ਸਾਧੀਆਂ ਵਧਾਈਆਂ ਪਿੰਡ ਚ ਤਾਂ ਕਾਲੇ ਕੱਛਾਂ ਵਾਲਿਆਂ ਨੇ ਹਨੇਰ ਮਚਾਇਆ ਪਿਆ ਆ ਕਾਲੇ ਕੱਛਾਂ ਵਾਲਿਆਂ ਨੇ ਸਾਰੀ ਰਾਤ ਨਹੀਂ ਲੋਕਾਂ ਨੂੰ ਸੌਣ ਦਿੱਤਾ ਫੇਰ ਆਇਓ ਭਾਈ ਨਾਲੇ ਮੁੰਡਾ ਬਹੂ ਨੂੰ ਲੈਣ ਗਿਆ ਸੌਰੀ ਨਹੀਂ ਸਰਪੰਚ ਨੀਏ ਨਹੀਂ ਦਾਦਿਆਂ ਨੂੰ ਘਰੋਂ ਖਾਲੀ ਨਹੀਂ ਮੋੜੀ ਤਾਂ ਹੁੰਦਾ ਵਧਾਈ ਤਾਂ ਤੂੰ ਦੇ ਕੇ ਹੀ ਤੋਰਿੰਦਾ ਨੂੰ ਨਾਲੇ ਹਰਿਆ ਭਰਿਆ ਘਰ ਹੈ ਤੇਰਾ ਜੋ ਸਰਦਾ ਦੇ ਦੇ ਹਾਂ ਮਹਾਰਾਜ ਪੋਤਾ ਦਿਓ ਪੋਤਾ ਚੱਲ ਭੂਆ ਜਿਵੇਂ ਦੁਕਾਨੀ ਚੱਲ ਨਾ ਚੱਲੋ ਭਾਈ ਨੱਚ ਕੁੜੇ ਨੱਚ ਤੂੰ ਦੇ ਜਿਹੜਾ ਮੈਂ ਲੈ ਕੇ ਆਂ ਨੀ ਗਮੰਡਣਾ ਨੂੰ ਬੁਲਾ ਕੇ ਚੱਲ ਵੇ ਦੇ ਟੋਲ ਕੇ ਤੇ ਥਾਪ ਮੱਥੇ ਤੇ ਚਮਕਣ ਵਾਲੇ ਮੇਰੀ ਬਨ ਰੇ ਦੇ ਆ ਮੱਥੇ ਤੇ ਚਮਕਣ ਵਾਲੇ ਮੇਰੀ ਬਨ ਰੇ ਦੇ ਹਾਂ ਮੱਥੇ ਤੇ ਚਮਕਣ ਵਾਲੇ ਮੇਰੀ ਬਨ ਰੇ ਦੇ ਸੇ ਸਮਕਰ ਵਾਲੇ ਸੇ ਬੰਦਲ ਜੇ ਤੇ ਆਵੇ ਬਨਾਲੇ ਸ਼ਗਨਾ ਦਾ ਗਾਣਾ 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 ਗਾਣੇ ਦਾ ਰੰਗੇ ਸੁਹਾਵਾ ਮੇਰੇ ਫਨ ਰਹੇ ਜੇ ਅੱਤੇ ਸੇ ਸਮਕਰ ਵਾਲੇ चम मे चनवाल मेरे बनरे थे चमचन वाल मेरे बनरे आवे लवाल शगनादी में दी माले लवाल शगना मैं दी आवे लाल शगनादी में दी मवेल वाल शगनादी मै मांगी दारंग जुहा ला मेरे ਕਾਲੇ ਨੇ ਧੰਦੇ ਤੇ ਮੈਂ ਮੱਛ ਜਾਂ ਨੀਂ ਤਾਂ ਕਾਲੇ ਕੱਛੇ ਵਾਲਾ ਲੱਗਦਾ ਹਲ ਹਰਜੋ ਹਰਜੋ ਪਿੰਡਾਂ ਦਾ ਮਾ ਜਾਣਦਾ ਨਾਲ ਪਿੰਡਾਂ ਦਾ ਡੇਰਾ ਓਏ ਤਾਂ ਨਾਲ ਦੇ ਪਿੰਡ ਦੇ ਮਹੰਤ ਨੇ ਮੈਂ ਚੰਗੀ ਤਰ੍ਹਾਂ ਜਾਣਦੇ ਨਾ ਇਹਨਾਂ ਨੂੰ ਆ ਮਾਫ ਕਰਨਾ ਮਾ ਜੀ ਗਲਤੀ ਹੋ ਗਈ ਇਹਨਾਂ ਤੋਂ ਮਾਫਦਾ ਤੁਸੀਂ ਸਾਨੂੰ ਰੱਬ ਜੀ ਹੁਣ ਤਾਨੂੰ ਕਰਦੇ ਸਰਪੰਚ ਸਾਹਿਬ ਸਾਡਾ ਹਾਲ ਕੀ ਕਰਤਾ ਜੀ ਤੁਹਾਡੀ ਕੋਈ ਨਾ ਕੋਈ ਨਾ ਕੋਈ ਨਾ ਕੋਈ ਨਾ ਚੱਲੋ ਢੋਲ ਦੀ ਚੱਲ ਤੁਹਾਨੂੰ ਪਤਾ ਹੀ ਨਹੀਂ ਚੱਲ ਆਪਾਂ ਢੋਲ ਦੀ ਢਾਕੀ ਵੇਜਣੂਗੇ ਵੇਜਣਿਆ ਇਹ ਇਹ ਢੋਲ ਖਿਲਾਜੋ ਆਉਂਦੀ ਪੁੱਤ ਵੇ ਵੇ ਢੋਲ ਖਿਲਾਜੋ